ਲਓ ਜੀ ਸਾਥੀਓ, ਕਿਤਾਬ ਦੇ ਵਿੱਚੋਂ ਭਾਗ 14, ਜਾਨੋਂ ਮਾਰਨ ਦੇ ਯਤਨ ਅਤੇ ਹਮਸ਼ਕਲ। ਪਿਛਲੇ 30 ਸਾਲਾਂ 'ਚ ਪ੍ਰੈਸ ਅੰਦਰ ਸਟਾਲਿਨ ਦੀ ਜਾਨ ਲੈਣ ਦੀਆਂ ਕੋਸ਼ਿਸ਼ਾਂ ਬਾਰੇ ਸੈਂਕੜੇ ਆਰਟੀਕਲ ਅਤੇ ਬਹੁਤ ਸਾਰੇ ਬਿਰਤਾਂਤ ਸਾਹਮਣੇ ਆਏ ਸਨ। ਅਖੌਤੀ ਹਕੀਕਤਾਂ ਮਹਿਜ਼ ਪਰੀ ਕਹਾਣੀਆਂ ਹਨ। ਮੈਂ ਤੇ ਮੇਰੇ ਨਾਲ ਸਟਾਲਿਨ ਦੇ ਬਾਡੀਗਾਰਡ ਰਹੇ ਸਾਰੇ ਜਣੇ ਜਾਣਦੇ ਹਨ ਕਿ ਕੀ ਭਾਣਾ ਵਰਤਿਆ ਸੀ ਅਤੇ ਇਹ ਇੱਕ ਇਤਿਹਾਸ ਹੋਵੇਗਾ। 1904 'ਚ ਗੁਪਤਵਾਸ ਰਹਿ ਕੰਮ ਕਰ ਰਹੇ ਜਾਰਜੀਆਈ ਇਨਕਲਾਬੀਆਂ ਨੇ ਟਿਫਲਿਸ ਅੰਦਰ ਇੱਕ ਮਸ਼ਹੂਰ ਬੈਂਕ ਮਾਲਕ ਦੀ ਬੇਸਮੈਂਟ ਨੂੰ ਡਾਇਨਾਮਾਈਟ ਨਾਲ ਉਡਾ ਦਿੱਤਾ। ਥੋੜ੍ਹੇ ਚਿਰ ਬਾਅਦ ਹੀ ਉਹਨਾਂ ਨੇ ਆਪਣੀਆਂ ਸਫ਼ਾਂ ਅੰਦਰ ਇੱਕ ਨਵੇਂ ਕਾਮਰੇਡ ਨੂੰ ਆਪਣੇ ਗੁੱਟ 'ਚ ਸ਼ਾਮਲ ਹੋਣ ਦੀ ਪ੍ਰਵਾਨਗੀ ਦਿੱਤੀ, ਜਿਹੜਾ ਗੌਦਰਦਜ਼ੇ ਦੇ ਨਾਮ ਨਾਲ ਕੰਮ ਕਰਦਾ ਹੈ। RUDWP ਦੀ ਪਹਿਲੀ ਮੀਟਿੰਗ ਅੰਦਰ ਆਪਣੇ ਆਪ ਨੂੰ ਕੋਬਾ ਕਹਾਉਂਦਾ ਇੱਕ ਨੌਜਵਾਨ ਆਇਆ। ਉਹਨੇ ਕਿਹਾ, "ਹਾਲ ਦੀ ਘੜੀ ਇਸ ਗੌਦਰਦਜ਼ੇ ਨੂੰ ਮੈਂਬਰ ਤਸਲੀਮ ਕਰਨ ਤੋਂ ਪਹਿਲਾਂ ਇੰਤਜ਼ਾਰ ਕਰਨਾ ਬਹੁਤ ਜ਼ਰੂਰੀ ਹੈ।" ਸਾਰੇ ਜਣੇ ਇਸ ਸਲਾਹ 'ਤੇ ਹੈਰਾਨ-ਪਰੇਸ਼ਾਨ ਰਹਿ ਗਏ। 3 ਦਿਨਾਂ ਬਾਅਦ ਇਹੀ ਗੌਦਰਦਜ਼ੇ ਫਿਰ ਮੀਟਿੰਗ 'ਚ ਆਇਆ। ਉਹਦੇ ਤੋਂ ਬਾਅਦ ਮੀਟਿੰਗ 'ਚ ਕੋਬਾ ਆਇਆ। ਅੱਜ ਕੋਬਾ ਇਸ ਗੌਦਰਦਜ਼ੇ ਨੂੰ ਮੈਂਬਰ ਤਸਲੀਮ ਕਰਨ ਲਈ ਵੋਟਾਂ ਪਵਾਉਣ ਆਇਆ ਸੀ। ਵਤੀਰੇ ਅੰਦਰ ਆਏ ਅਜਿਹੇ ਬਦਲਾਅ 'ਤੇ ਹੈਰਾਨ ਹੁੰਦਿਆਂ ਚੇਅਰਮੈਨ ਐਸ. ਕਾਵਤੋਰਾਦਜ਼ੇ ਨੇ ਤੇਲ ਵਾਲਾ ਦੀਵਾ ਚੁੱਕਿਆ ਤੇ ਉਸ ਦੀਵੇ ਨੂੰ ਕੋਬੇ ਦੇ ਮੂੰਹ 'ਤੇ ਵਗਾਹ ਮਾਰਿਆ। ਉਹ ਦੀਵਾ ਕੰਧ 'ਤੇ ਜਾ ਵੱਜਿਆ। ਬਿਨਾਂ ਕਿਸੇ ਔਖ ਦੇ ਬਹੁਤ ਹੀ ਹਲੀਮੀ ਨਾਲ ਕੋਬੇ ਨੇ ਆਪਣੀ ਪਾਈਪ ਸੁਲਗਾਈ ਅਤੇ ਕਿਹਾ, "ਇਹ ਗੱਲ ਠੀਕ ਨਹੀਂ। ਬੈਂਕਰ ਨੇ ਇਹ ਬੇਸਮੈਂਟ ਅਪਾਰਟਮੈਂਟ ਸਾਨੂੰ ਬਿਨਾਂ ਕਿਸੇ ਕਿਰਾਏ ਦੇ ਦਿੱਤਾ ਹੈ ਅਤੇ ਅਸੀਂ ਇਹਨੂੰ ਜਲਾ ਕੇ ਖੰਡਰ ਬਣਾ ਧਰਿਆ।" ਸਟਾਲਿਨ ਦੀ ਜਾਨ ਲੈਣ ਦੀ ਇਹ ਪਹਿਲੀ ਕੋਸ਼ਿਸ਼ ਸੀ। ਅਗਲੀ ਕੋਸ਼ਿਸ਼ ਵੱਧ ਗੰਭੀਰ ਸੀ। 1933 ਤੋਂ ਲੈ ਕੇ ਵਿਰੋਧੀਆਂ ਨੇ ਸਰਕਾਰ ਦਾ ਤਖ਼ਤਾ ਪਲਟਣ ਦੀਆਂ ਸਕੀਮਾਂ ਬਣਾਉਣੀਆਂ ਆਰੰਭ ਦਿੱਤੀਆਂ ਸਨ। ਮੈਂ ਸੱਜੇ ਪੱਖੀ ਟਰਾਟਸਕੀਵਾਦੀ ਗੁੱਟ ਦੇ ਇੱਕ ਮਾਮਲੇ 'ਚ ਸ਼ਾਮਲ ਰਿਹਾ ਸੀ। ਇਹ ਹੈ ਉਸ ਦਾ ਤੱਤ ਨਿਚੋੜ, ਜੋ ਰਾਈਕੋਵ ਨੇ ਆਪਣੇ ਲਫ਼ਜ਼ਾਂ 'ਚ ਇਉਂ ਦੱਸਿਆ ਸੀ, "ਇੱਥੇ ਸਰਕਾਰ ਦਾ ਤਖ਼ਤਾ ਪਲਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਐਨੂਕਿਦਜ਼ੇ ਇਸ ਕੋਸ਼ਿਸ਼ ਦਾ ਸਰਗਨਾ ਹੈ। ਇਹਦੇ ਅੰਦਰ ਮੁੱਖ ਭੂਮਿਕਾ ਯਗੋਦਾ ਵੱਲੋਂ ਨਿਭਾਈ ਗਈ ਸੀ। ਕਾਮੇਨੇਵ, ਤਿਆਤਕੋਵ, ਐਨੂਕਿਦਜ਼ੇ ਵਰਗੇ ਟਰਾਟਸਕਵਾਦੀਆਂ ਦੀ ਬਹੁ-ਗਿਣਤੀ ਵਾਲਾ ਇੱਕ ਕੇਂਦਰ ਸਥਾਪਤ ਕੀਤਾ ਗਿਆ ਸੀ। ਉੱਥੇ ਮੈਂ ਖੁਦ ਗੁਪਤਵਾਸ ਰੂਪ 'ਚ, ਬੁਖਾਰਿਨ ਅਤੇ ਟੌਮਸਕੀ ਸ਼ਾਮਲ ਸਨ।
ਤੁਖਾਚੇਵਸਕੀ ਦੀ ਅਗਵਾਈ ਹੇਠਲੀ ਟੋਲੀ ਵੀ ਇਸ ਕੇਂਦਰ ਨਾਲ ਬਹੁਤ ਤਕੜੀ ਤਰ੍ਹਾਂ ਨੱਥੀ ਸੀ। ਕ੍ਰੇਸਟਿੰਸਕੀ ਨੇ ਮੁਕੱਦਮੇ ਦੀ ਸੁਣਵਾਈ ਦੌਰਾਨ ਕਿਹਾ, "1935 ਦੀ ਫ਼ਰਵਰੀ 'ਚ ਪਿਆਤਾਕੋਵ ਨੇ ਮੈਨੂੰ ਸੱਜੇਪੱਖੀ ਟਰਾਟਸਕਵਾਦੀਆਂ ਅਤੇ ਤੁਖਾਚੇਵਸਕੀ ਟੋਲੀ ਦਰਮਿਆਨ ਸਬੰਧਾਂ ਬਾਬਤ ਦੱਸਿਆ ਕਿ ਇਹਨਾਂ ਦੋਵਾਂ ਦਰਮਿਆਨ ਇੱਕ ਹਥਿਆਰਬੰਦ ਬਗਾਵਤ ਦੀ ਸਾਂਝੀ ਕਾਰਵਾਈ ਕਰਨ ਲਈ ਆਪਸੀ ਸਮਝ ਤੈਅ ਹੋਈ ਸੀ। ਇਹਦੀ ਜ਼ਿੰਮੇਵਾਰੀ ਮੈਂ ਓਟਦਾ ਹਾਂ।" ਇੱਥੇ ਗ੍ਰੀਨਕੋ, ਰੋਜ਼ਨਗੋਲਡਜ਼, ਰਾਦੇਕ, ਬੈਸੇਨੋਵ ਅਤੇ ਹੋਰਨਾਂ ਦੀਆਂ ਗਵਾਹੀਆਂ ਦੇਣ ਦੀ ਲੋੜ ਨਹੀਂ ਜਾਪਦੀ। ਉਹਨਾਂ ਨੇ ਹਿਟਲਰ ਵੱਲੋਂ ਰੂਸ 'ਤੇ ਹਮਲਾ ਕਰਨ ਵੇਲੇ ਦਾ ਇੰਤਜ਼ਾਰ ਕੀਤਾ। ਪਹਿਲਾਂ ਹੀ ਉਹ ਯੂਕਰੇਨ ਨੂੰ ਜਰਮਨੀ ਦੇ ਹਵਾਲੇ ਕਰਨ ਲਈ ਕਾਹਲੇ ਸਨ ਅਤੇ ਜਾਪਾਨ ਨਾਲ ਉਹ ਧੁਰ ਪੂਰਬੀ ਖੇਤਰ ਦਾ ਵਾਅਦਾ ਪੁਗਾਈ ਬੈਠੇ ਸਨ। ਅੱਜ ਬਹੁਤ ਸਾਰੇ ਅਖੌਤੀ ਮਾਹਰ ਇਹ ਕਹਿੰਦੇ ਹਨ ਕਿ ਇਹ ਝੂਠ ਹੈ। ਪਰ ਮੁਕੱਦਮੇ ਦੀ ਕਾਰਵਾਈ ਦੱਸਦੀ ਹੈ ਕਿ ਦੋਸ਼ੀ ਸਾਜ਼ਿਸ਼ੀਆਂ ਨੇ ਇੱਕ ਦੂਜੇ ਦੇ ਖ਼ਿਲਾਫ਼ ਹੀ ਉਂਗਲ ਉਠਾਉਣੀ ਸ਼ੁਰੂ ਕਰ ਦਿੱਤੀ ਸੀ ਅਤੇ ਆਪਣੀ ਜਾਨ ਬਖਸ਼ਾਉਣ ਲਈ ਸੱਚ ਉਗਲਣ ਲੱਗੇ। ਮੁਕੱਦਮਾ ਭੁਗਤ ਰਹੇ ਕੁਝ ਵਿਅਕਤੀਆਂ ਨੂੰ ਪ੍ਰਭਾਵਿਤ ਕੀਤਾ ਜਾ ਸਕਦਾ ਹੈ, ਪਰ 34 ਦੇ 34 ਨੂੰ ਨਹੀਂ, ਜਿਨ੍ਹਾਂ ਖ਼ਿਲਾਫ਼ ਮੁਕੱਦਮਾ ਚਲਾਇਆ ਜਾ ਰਿਹਾ ਸੀ। ਇਸ ਤੋਂ ਵੀ ਅੱਗੇ ਵਧ ਕੇ ਉਹਨਾਂ ਨੇ ਖ਼ੁਦ ਹੀ ਇਸ ਮੁਕੱਦਮੇ ਨਾਲ ਸੰਬੰਧਿਤ ਦਸਤਾਵੇਜ਼ ਵੀ ਖੋਜ ਲਿਆਂਦੇ ਅਤੇ ਇਸ ਤੋਂ ਵੀ ਅਗਾਂਹ ਤੱਥ ਵੀ। ਉਹਨਾਂ ਹੋਰ ਤੱਥਾਂ ਦੀ ਗੱਲ ਕਰੀਏ ਜਿਨ੍ਹਾਂ ਨੂੰ ਕੋਈ ਨਹੀਂ ਜਾਣਦਾ। 2 ਮਈ 1945 ਨੂੰ ਬਰਲਿਨ, ਜਰਮਨੀ ਦੀ ਇੰਪੀਰੀਅਲ ਚਾਂਸਲਰੀ, ਸ਼ਾਹੀ ਪਾਰਲੀਮਾਨੀ ਇਮਾਰਤ 'ਤੇ ਆਪਣਾ ਨਾਮ ਲਿਖਣ ਵਾਲੀ ਇੱਕ ਬਹਾਦਰ ਫ਼ੌਜੀ ਔਰਤ ਨੇ ਮੈਨੂੰ ਇਹ ਲਿਖ ਕੇ ਭੇਜਿਆ, "ਕਾਮਰੇਡ ਕਿਰੋਵ ਦੀਆਂ ਅੰਤਿਮ ਰਸਮਾਂ 'ਚ ਸ਼ਾਮਲ ਹੋਣ ਲਈ ਸਟਾਲਿਨ ਜਦੋਂ ਲੈਨਿਨਗਰਾਦ 'ਚ ਸੀ ਤਾਂ ਸੁਰੱਖਿਆ ਫ਼ੌਜਾਂ ਦੀ ਮਿਲੀਸ਼ੀਆ ਦੇ ਕੁਝ ਬੰਦੇ ਸਟਾਲਿਨ ਨੂੰ ਮੌਤ ਦੇ ਘਾਟ ਉਤਾਰਨਾ ਚਾਹੁੰਦੇ ਸਨ। ਪਰ ਸਟਾਲਿਨ ਦੇ ਵਿਸ਼ਾਲ ਅਤੇ ਪੂਰੀ ਤਰ੍ਹਾਂ ਨਾਲ ਹਥਿਆਰਬੰਦ ਬਾਡੀਗਾਰਡਾਂ ਨੇ ਅਜਿਹਾ ਨਹੀਂ ਹੋਣ ਦਿੱਤਾ। ਇਸ ਫ਼ੌਜੀ ਕਿਲ੍ਹੇ ਦੇ ਰੈੱਡ ਆਰਮੀ ਦੀ ਜਨਰਲ ਕਮਾਨ ਨਾਲ ਨੇੜਲੇ ਸੰਪਰਕ ਸਨ। ਓਜੀਪੀਯੂ ਸਕੂਲ ਦੇ ਸਾਬਕਾ ਵਿਦਿਆਰਥੀ ਆਈ. ਓਰਲੋਵ, ਜਿਹੜਾ ਬਾਅਦ 'ਚ ਸਟਾਲਿਨ ਦੇ ਦਾਚੇ ਦਾ ਕਮਾਂਡਰ ਬਣਿਆ ਸੀ, ਨੇ ਮੈਨੂੰ ਦੱਸਿਆ ਸੀ, 1936 ਦੇ ਸ਼ੁਰੂ 'ਚ ਯਗੋਦਾ, ਉਹਦਾ ਸਹਾਇਕ ਅਗਰਾਨੋਵ, ਕਮਿਸਾਰ ਪਾਓਕਾਰ, ਉਹਦਾ ਸਹਾਇਕ ਵੋਲੋਵਿਚ ਅਤੇ ਕੈਪਟਨ ਜ਼ਿੰਤਸਲ ਨੇ ਫ਼ੌਜੀਆਂ ਦੀ ਇੱਕ ਕਮਾਨ ਜਥੇਬੰਦ ਕੀਤੀ। ਇਸ ਦਸਤੇ 'ਚ ਮੇਰੇ ਸਕੂਲ ਦੇ ਬੇਲੀ ਸੇਰੇਦਾ ਅਤੇ ਯੁਰਚਿਕ ਵੀ ਸ਼ਾਮਲ ਸਨ। ਇਹ ਸਾਰੇ ਫ਼ੌਜੀ 6-6 ਫੁੱਟ ਉੱਚੇ, ਤਕੜੇ, ਫੁਰਤੀਲੇ ਅਤੇ ਗੱਠੇ ਹੋਏ ਸਰੀਰਾਂ ਵਾਲੇ ਸਨ। ਉਹਨਾਂ ਨੇ ਸਾਨੂੰ ਸਾਮਬੋ, ਇਹ ਇੱਕ ਸੋਵੀਅਤ ਮਾਰਸ਼ਲ ਆਰਟ ਹੈ ਜਿਹਦੇ 'ਚ ਭਲਵਾਨੀ ਵੀ ਸ਼ਾਮਲ ਹੈ, ਚਾਕੂਆਂ ਜਾਂ ਤੇਜ਼ ਹਥਿਆਰਾਂ ਅਤੇ ਡਾਂਗਾਂ ਨਾਲ ਆਹਮੋ-ਸਾਹਮਣੇ ਗੁੱਥਮ-ਗੁੱਥਾ ਹੋਣ ਵਾਲੀ ਲੜਾਈ ਦੀ ਸਿਖਲਾਈ ਦਿੱਤੀ ਗਈ। ਅਸੀਂ ਚੰਗੀ ਤਰ੍ਹਾਂ ਹਥਿਆਰਬੰਦ ਅਤੇ ਵਰਦੀਧਾਰੀ ਸਾਂ। ਅਸੀਂ ਜਰਜ਼ਿੰਸਕੀ ਸਕੁਏਅਰ ਚੌਕ 'ਚ ਖੁੱਲ੍ਹੇਆਮ ਮਾਰਚ ਕੀਤਾ ਸੀ। ਤਾਂ ਜਾ ਕੇ ਸਾਨੂੰ ਪਤਾ ਲੱਗਿਆ ਕਿ ਸਾਡਾ ਕੰਮ ਕੀ ਹੋਣ ਵਾਲਾ ਸੀ। ਯਗੋਦਾ ਸਾਰਾ ਸਮਾਂ ਸਾਨੂੰ ਇਉਂ ਕਰਦਿਆਂ ਨੂੰ ਆਪਣੇ ਦਫ਼ਤਰ ਦੀ ਖਿੜਕੀ ਬੰਨੀਂ ਦੇਖਦਾ ਰਹਿੰਦਾ। ਸਾਨੂੰ ਪੂਰੀ ਤਰ੍ਹਾਂ ਸਿੱਖਿਅਤ ਕਰਨ ਉਪਰੰਤ ਉਹ ਸਾਨੂੰ ਓਜੀਪੀਯੂ ਦੀ ਇਮਾਰਤ ਅਤੇ ਉਸਦੇ ਚੌਂਕ ਦੇ ਅੰਦਰ ਵੀ ਲੈ ਕੇ ਗਏ। ਯਗੋਦਾ ਅਤੇ ਉਹਦੇ ਹਮਖਿਆਲ ਮਿੱਤਰਾਂ ਨੇ ਨਿਰਣਾ ਲਿਆ ਕਿ ਹੁਣ ਤੋਂ ਆਪਣੇ ਆਲਾ ਅਫ਼ਸਰਾਂ ਵੱਲੋਂ ਜੋ ਵੀ ਕਾਰਜ ਕਰਨ ਲਈ ਦਿੱਤਾ ਜਾਊ, ਅਸੀਂ ਉਹ ਕਰ ਗੁਜ਼ਰਨ ਲਈ ਤਿਆਰ-ਬਰ-ਤਿਆਰ ਸਾਂ। ਉਹ ਸਾਨੂੰ ਕ੍ਰੈਮਲਿਨ 'ਤੇ ਕਬਜ਼ਾ ਕਰਨ ਦੇ ਢੰਗ-ਤਰੀਕੇ ਅਤੇ ਕਾਮਰੇਡ ਸਟਾਲਿਨ ਨੂੰ ਗ੍ਰਿਫ਼ਤਾਰ ਕਿਵੇਂ ਕਰਨਾ ਹੈ, ਬਾਰੇ ਟ੍ਰੇਨਿੰਗ ਮੁਹੱਈਆ ਕਰ ਰਹੇ ਸਨ। ਪਰ ਇਹ ਟ੍ਰੇਨਿੰਗ ਭਾੜ ਮੇਂ ਚਲੀ ਗਈ। ਯਗੋਦਾ, ਅਗਰਾਨੋਵ, ਪਾਊਕਰ, ਵੋਲੋਵਿਚ ਤੇ ਯਿਤੰਸਲ ਦੀਆਂ ਗ੍ਰਿਫ਼ਤਾਰੀਆਂ ਮੇਰੀਆਂ ਅੱਖਾਂ ਸਾਹਮਣੇ ਹੋਈਆਂ। ਯਗੋਦਾ ਦੀ ਕਮਾਨ ਹੇਠਾਂ ਕੰਮ ਕਰਦੇ ਕ੍ਰੈਮਲਿਨ ਦੇ ਕਮਾਂਡੈਂਟ ਤਕਾਲੂਨ ਨੇ ਆਪਣੇ ਆਪ ਨੂੰ ਗੋਲੀ ਮਾਰ ਆਪਣੀ ਲੀਲਾ ਖ਼ਤਮ ਕਰ ਲਈ। ਕਮੀਸਾਰ ਦਾਗੇਨ ਨੂੰ ਹਿਰਾਸਤ 'ਚ ਲਿਆ ਗਿਆ। ਕਮੀਸਾਰ ਦੂਰਸਕੀ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ। ਯਗੋਦਾ ਦੇ ਪੂੰਗ ਗੰਦੀ ਮਛਲੀ ਕੈਪਟਨ ਚੇਰਤੋਕ ਨੇ ਸੱਤ ਮੰਜ਼ਿਲਾ ਇਮਾਰਤ ਦੀ ਖਿੜਕੀ 'ਚੋਂ ਛਾਲ ਮਾਰ ਕੇ ਜਾਨ ਦੇ ਦਿੱਤੀ। ਇਸ ਉਪਰੰਤ ਪਾਨੋਵ, ਤਿਖੋਨੋਵ, ਕੋਜ਼ਨੋਵ ਅਤੇ ਗੋਲੂਬੇਵ ਅਲੋਪ ਹੋ ਗਏ। ਹੇਠਾਂ ਤੋਂ ਉੱਤੋਂ ਤੱਕ ਦੇ ਸਾਰੇ ਰੈਂਕਾਂ ਵਾਲੀ ਇਸ ਕਮਾਨ ਨੂੰ ਖਿੰਡਾ ਦਿੱਤਾ ਗਿਆ। ਸਵਾਲ ਉੱਠ ਸਕਦਾ ਹੈ ਕਿ ਇਹਦੇ ਬਾਵਜੂਦ ਵੀ 1 ਮਈ ਨੂੰ ਲਾਲ ਚੌਕ 'ਚ ਕੀਤੀ ਜਾਣ ਵਾਲੀ ਪਰੇਡ 'ਚ ਹਰੇਕ ਕੋਲ ਚਾਰ-ਪੰਜ ਪਿਸਤੌਲ ਕਿਉਂ ਸਨ? ਹਤਿਆਰਿਆਂ ਦੀ ਇਸ ਪਲਟਨ ਦਾ ਸਫਾਇਆ ਕਰਨ ਬਾਅਦ ਟਰਾਟਸਕੀ ਸਟਾਲਿਨ ਲਈ ਜਾਂ ਸੋਵੀਅਤ ਸਰਕਾਰ ਨੂੰ ਕੋਈ ਹੋਰ ਖ਼ਤਰਾ ਪੈਦਾ ਨਹੀਂ ਕਰ ਸਕਿਆ। ਪਰ ਅੱਜ ਦੀ ਪ੍ਰੈਸ ਸਟਾਲਿਨ ਦੀ ਜਾਨ ਲੈਣ ਲਈ ਹਤਿਆਰਿਆਂ ਵੱਲੋਂ ਗੁੰਦੀਆਂ ਗੋਂਦਾਂ ਦੇ ਹਰ ਕਿਸਮ ਦੇ ਬਿਰਤਾਂਤਾਂ ਨਾਲ ਭਰੀ ਪਈ ਹੈ। ਮਿਸਾਲ ਵਜੋਂ ਪ੍ਰਾਵਦਾ, ਜਿਸਦਾ ਮਾਲਕ ਹੁਣ ਕੋਈ ਯੂਨਾਨੀ ਖਰਬਪਤੀ ਹੈ, ਲਿਖਦਾ ਹੈ ਕਿ ਐਸ. ਕਾਵਤੋਰਾਦਜ਼ੇ ਨੇ ਬੋਲਸ਼ੋਈ ਥੀਏਟਰ ਦੇ ਉਸ ਕੈਬਿਨ 'ਚ ਬੰਬ ਸੁੱਟਣ ਦੀ ਕੋਸ਼ਿਸ਼ ਕੀਤੀ, ਜਿੱਥੇ ਸਟਾਲਿਨ ਬੈਠਾ ਹੋਇਆ ਸੀ। ਮੈਂ ਉਸ ਮੌਕੇ ਬੋਲਸ਼ੋਈ ਥੀਏਟਰ ਦਾ ਸਿਕਿਉਰਿਟੀ ਦਾ ਕਮਾਂਡੈਂਟ ਸੀ ਅਤੇ ਉੱਥੇ ਅਜਿਹੀ ਕੋਈ ਘਟਨਾ ਨਹੀਂ ਘਟੀ। ਰਾਕੋਵ, ਤੁਕੋਵ ਜਾਂ ਕਰੂਤਾਸ਼ੇਵ ਨੂੰ ਕਦੇ ਅਜਿਹੀ ਕੋਸ਼ਿਸ਼ ਦੀ ਕਨਸ਼ੋਅ ਨਹੀਂ ਪਈ। ਅਖ਼ਬਾਰ ਨੀਡੇਲੀਆ ਸੰਡੇ 'ਚ ਬੇਰੀਆ ਬਾਰੇ ਛਪੇ ਇੱਕ ਆਰਟੀਕਲ 'ਚ ਲਿਖਿਆ ਗਿਆ ਸੀ ਕਿ ਰੀਤਸਾ ਝੀਲ 'ਚ ਸਟਾਲਿਨ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਗਈ ਅਤੇ ਇਹ ਕਿ ਅਗਰ ਸਟਾਲਿਨ ਅੱਜ ਜਿੰਦਾ ਹੈ ਤਾਂ ਉਹ ਇਸ ਕਰਕੇ ਕਿ ਬੇਰੀਆ ਨੇ ਉਸਨੂੰ ਆਪਣੇ ਆਪ ਨਾਲ ਕੱਜ ਲਿਆ ਸੀ। ਉਸ ਸਮੇਂ ਉੱਥੇ ਹਾਜ਼ਰ ਤੁਕੋਵ ਦਾ ਕਹਿਣਾ ਸੀ, "ਸ਼ੂਕਦੀ ਆਉਂਦੀ ਗੋਲੀ ਸਾਹਮਣੇ ਬੇਰੀਆ ਕਿਸੇ ਵੀ ਹੋਰ ਨੂੰ ਮੂਹਰੇ ਕਰ ਸਕਦਾ ਹੈ, ਪਰ ਖ਼ੁਦ ਨੂੰ ਨਹੀਂ।" ਉੱਥੇ ਸਟਾਲਿਨ ਦੀ ਜਾਨ ਲੈਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਗਈ। ਅਖ਼ਬਾਰਾਂ ਦੀ ਇਹ ਪੀਲੀ ਪੱਤਰਕਾਰੀ ਹੀ ਹੈ। ਅਸਲ 'ਚ ਹੋਇਆ ਇਹ ਸੀ ਕਿ ਜਦੋਂ ਮੈਂ ਇੱਕ ਮੱਛੀ ਫੜ ਲਈ ਤਾਂ ਬੇਰੀਆ ਨੇ ਮੈਨੂੰ ਝੀਲ 'ਚ ਧੱਕਾ ਮਾਰ ਦਿੱਤਾ। ਸਟਾਲਿਨ ਇਸ ਗੱਲੋਂ ਬੇਰੀਆ ਨਾਲ ਔਖਾ ਭਾਰਾ ਹੋਇਆ ਅਤੇ ਉਹਨੇ ਉਹਨੂੰ ਝਿੜਕਿਆ ਕਿ ਇਹ ਕੀ ਬਚਕਾਨਾ ਹਰਕਤ ਹੈ। ਨੇਡੇਲੀਆ ਅਖ਼ਬਾਰ ਦੇ ਇੱਕ ਹੋਰ ਅੰਕ 'ਚ ਉਹਨਾਂ ਨੇ ਇੱਕ ਹੋਰ ਕਹਾਣੀ ਘੜੀ ਕਿ ਮੂਸੇਰਾ ਵਿਖੇ ਵੀ ਸਟਾਲਿਨ ਦੀ ਜਾਨ ਲੈਣ ਦੀ ਕੋਸ਼ਿਸ਼ ਹੋਈ। ਮੇਰੀ ਕਮਾਨ ਹੇਠਲੇ ਇੱਕ ਨਿੱਜੀ ਬਾਡੀਗਾਰਡ ਪੋਤੇਖਿਨ ਨੇ ਆਪਣੀ ਪਦ ਉੱਨਤੀ ਲਈ ਰਾਤ ਦੇ ਪਹਿਰੇ ਵੇਲੇ ਆਪਣੀ ਟੋਪੀ ਉਤਾਰ ਕੇ ਉਹਨੂੰ ਕਿਤੇ ਟੰਗ ਕੇ ਉਹਨੂੰ ਗੋਲੀ ਮਾਰ ਕੇ ਸਾਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਕੋਈ ਬੰਦਾ ਸਟਾਲਿਨ ਦੀ ਜਾਨ ਲੈਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਹ ਘਟਨਾ ਸਾਡੇ ਲਈ ਖ਼ਤਰੇ ਦੀ ਘੰਟੀ ਸੀ ਅਤੇ ਅਸੀਂ ਆਲੇ-ਦੁਆਲੇ ਦਾ ਸਾਰਾ ਜੰਗਲ ਫਰੋਲ ਮਾਰਿਆ। ਅਤੇ ਸਾਨੂੰ ਕਾਰਤੂਸ ਦੇ ਉਸ ਖਾਲੀ ਖੋਲ ਤੋਂ ਬਿਨਾਂ ਕੁਝ ਨਹੀਂ ਲੱਭਿਆ, ਜਿਸ ਕਾਰਤੂਸ ਦਾ ਅਸੀਂ ਛੇਤੀ ਹੀ ਪਤਾ ਲਾ ਲਿਆ ਕਿ ਇਹ ਉਸਦੀ ਹੀ ਬੰਦੂਕ 'ਚੋਂ ਨਿਕਲਿਆ ਸੀ। ਪੋਤੋਖਿਨ ਨੂੰ ਫੌਰੀ ਤੌਰ 'ਤੇ ਉਹਦੇ ਅਹੁਦੇ ਤੋਂ ਲਾਹ ਦਿੱਤਾ ਗਿਆ ਅਤੇ ਉਹਨੂੰ ਸਜ਼ਾ ਵੀ ਦਿੱਤੀ ਗਈ। ਆਈ ਸਤਾਦਨਿਊਕ ਆਪਣੇ ਨਾਵਲ ਜੰਗ 'ਚ ਮਾਸਕੋ ਦੀ ਦੂਜੀ ਰਵੇਜਨਾ ਸਟਰੀਟ ਦੀ ਕਹਾਣੀ ਦੱਸਦਾ ਹੈ ਕਿ ਉੱਥੇ ਇੱਕ ਸਾਬਕਾ ਮਕਾਨ ਮਾਲਕ ਕੰਮ ਕਰਦਾ ਸੀ, ਜਿਹੜਾ ਆਪਣੀ ਸਾਰੀ ਜਾਇਦਾਦ ਖੋਹ ਲਈ ਜਾਣ ਕਰਕੇ ਸਟਾਲਿਨ ਨੂੰ ਮਾਰਨਾ ਚਾਹੁੰਦਾ ਸੀ। ਉਹ ਸਟਾਲਿਨ ਨੂੰ ਕੁਤੂਯੋਵਸਕੀ ਪ੍ਰਾਸਪੈਕਟ ਵੱਲ ਜਾਂਦੇ ਨੂੰ ਮਾਰਨਾ ਚਾਹੁੰਦਾ ਸੀ। ਇਸ ਕਹਾਣੀ ਦੇ ਲੇਖਕ ਨੇ ਕਿਹਾ ਕਿ ਜਿੰਕਾ ਦੇ ਟੋਲੇ ਨੂੰ ਗ੍ਰਿਫ਼ਤਾਰ ਕਰ ਲਿਆ ਗਿਆ ਸੀ। NKVD KGB 'ਚ ਕੰਮ ਕਰਦੇ ਹੋਇਆਂ ਅਸੀਂ ਇਸ ਦੀ ਕੋਈ ਭਿਣਕ ਨਹੀਂ ਸੁਣੀ, ਕਿਉਂਕਿ ਅਸੀਂ ਹੀ ਤਾਂ ਉਹਨੂੰ ਗ੍ਰਿਫ਼ਤਾਰ ਕੀਤਾ ਹੁੰਦਾ ਜੇਕਰ ਕੋਈ ਅਜਿਹੀ ਕਾਰਵਾਈ ਕਰਨੀ ਹੁੰਦੀ। ਇਹ ਹਕੀਕੀ ਕੋਸ਼ਿਸ਼ 4 ਨਵੰਬਰ 1942 'ਚ ਕੀਤੀ ਗਈ। ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਬੰਦੇ ਨੇ ਆਮ ਜਿਹੀ ਛੁਪਣ ਵਾਲੀ ਥਾਂ 'ਤੇ ਬਹਿ ਕੇ ਆਪਣੀ ਰਾਈਫਲ ਨਾਲ ਕਾਰਾਂ ਦੇ ਕਾਫ਼ਲੇ 'ਤੇ ਗੋਲੀਆਂ ਚਲਾ ਦਿੱਤੀਆਂ। ਮਿਕੋਆਨ ਵਾਲੀ ਕਾਰ 'ਤੇ ਪਹਿਲੀ ਗੋਲੀ ਲੱਗੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਬਾਡੀਗਾਰਡਾਂ ਨੇ ਹਮਲਾਵਰ ਨੂੰ ਮੌਕੇ 'ਤੇ ਹੀ ਗਰਨੇਡ ਮਾਰ ਕੇ ਮਾਰ ਦਿੱਤਾ। ਰਾਈਬਾਕੋਵ ਦੇ ਲਿਖੇ ਅਰਬਾਤ ਦੇ ਨਿਆਣੇ ਨਾਵਲ 'ਚ ਕਿਹਾ ਗਿਆ ਕਿ ਸਟਾਲਿਨ ਲੋਕਾਂ ਤੋਂ ਡਰਦਾ ਸੀ। ਇਸੇ ਲਈ ਰਾਈਬਾਕੋਵ ਕਹਿੰਦਾ ਹੈ ਕਿ ਜਦੋਂ ਅਰਬਾਤ 'ਚ ਸਟਾਲਿਨ ਤੁਰਿਆ ਜਾ ਰਿਹਾ ਸੀ ਤਾਂ ਸਿਕਿਉਰਿਟੀ ਵਾਲਿਆਂ ਨੇ ਉਸ ਗਲੀ ਨੂੰ ਚਾਰੇ ਪਾਸਿਓਂ ਬੰਦ ਕਰ ਦਿੱਤਾ। ਇਹ ਖਰਦਿਮਾਗ ਗੱਲ ਹੈ ਅਤੇ ਇਹ ਪੂਰੀ ਕਰਨੀ ਅਸੰਭਵ ਹੈ। ਕਿਉਂਕਿ ਇਹ ਆਮਜਨ ਲਈ ਰਾਹ ਹਨ, ਇਸ ਲਈ ਇਹਨਾਂ ਸਾਰੇ ਰਸਤਿਆਂ ਨੂੰ ਬੰਦ ਕਰਨਾ ਅਮਲੀ ਰੂਪ 'ਚ ਅਸੰਭਵ ਹੈ। ਸਟਾਲਿਨ ਦੀ ਕਾਰ ਕਦੇ ਵੀ 30 ਕਿਲੋਮੀਟਰ ਫੀ ਘੰਟਾ ਦੀ ਰਫ਼ਤਾਰ ਤੋਂ ਤੇਜ਼ ਨਹੀਂ ਜਾਂਦੀ ਸੀ ਅਤੇ ਕਈ ਵਾਰੀ ਤਾਂ 10 ਕਿਲੋਮੀਟਰ ਦੀ ਹੀ ਰਫ਼ਤਾਰ ਨਾਲ। ਸਟਾਲਿਨ ਕਦੇ ਵੀ ਲੋਕਾਂ ਜਾਂ ਹਨੇਰੇ ਤੋਂ ਭੈਅ ਨਹੀਂ ਖਾਂਦਾ ਸੀ, ਜਿਵੇਂ ਕਿ ਮੈਂ ਪਹਿਲਾਂ ਹੀ ਲਿਖ ਚੁੱਕਿਆ ਹਾਂ। ਉਹਨੂੰ ਇਕੱਲਾ ਰਹਿਣਾ ਪਸੰਦ ਸੀ। ਕਈ ਵਾਰੀ ਉਹ ਕੱਲਮ-ਕੱਲਾ ਹੀ ਸੈਰ ਨੂੰ ਨਿਕਲ ਜਾਂਦਾ ਅਤੇ ਬਾਡੀਗਾਰਡਾਂ ਨੂੰ ਕਹਿ ਦਿੰਦਾ ਕਿ ਉਹ ਉਹਨੂੰ ਚੈਨ ਨਾਲ ਰਹਿਣ ਦੇਣ। ਦਾਰੂ ਪੀ ਕੇ ਪਾਡੀਆਂ ਮਾਰ-ਮਾਰ ਬਹੁਤ ਸਾਰੇ ਲੋਕ ਆਪਣੇ ਦੋਸਤਾਂ-ਮਿੱਤਰਾਂ ਨੂੰ ਇਹ ਕਹਿੰਦੇ ਦੇਖੇ ਜਾ ਸਕਦੇ ਹਨ ਕਿ ਉਹ ਦੇਸ਼ ਦੇ ਆਗੂਆਂ ਦੀਆਂ ਕੁਰਸੀਆਂ ਹੇਠ ਬੰਬ ਰੱਖ ਸਕਦੇ ਹਨ। ਅਜਿਹੇ ਹੀ ਇੱਕ ਸ਼ਰਾਬੀ ਕਬਾਬੀ ਨੇ ਐਡੀ ਪਾਡੀ ਮਾਰੀ ਕਿ ਖ਼ੁਦ ਉਹਦੇ ਬਾਪੂ ਨੇ ਉਹਨੂੰ ਪੁਲਿਸ ਨੂੰ ਫੜਾ ਦਿੱਤਾ ਅਤੇ ਜੇਲ੍ਹ ਦੀ ਹਵਾ ਲੁਆ ਦਿੱਤੀ। ਹੋਰ ਵੀ ਕੋਸ਼ਿਸ਼ਾਂ ਕੀਤੀਆਂ ਗਈਆਂ। ਸ਼ਾਇਦ ਸਾਨੂੰ ਉਡੀਕ ਕਰਨੀ ਪਊ ਜਦੋਂ ਤੱਕ ਕਿ ਅਜੋਕੇ ਪੱਤਰਕਾਰ ਉਹਨਾਂ ਨੂੰ ਖੋਜ ਨਹੀਂ ਲਿਆਉਂਦੇ। ਅਜਿਹੀ ਹੀ ਆਖ਼ਰੀ ਕੋਸ਼ਿਸ਼ ਜਾਂ ਤਾਂ ਹਨੇਰੇ 'ਚ ਟੱਕਰਾਂ ਮਾਰਨੀਆਂ ਹਨ ਜਾਂ ਫਿਰ ਖਾਲੀ ਦਿਮਾਗ਼ ਦੀ ਕਾਢ ਹੈ। ਧਰਤੀ ਪੁੱਤਰ ਅਖ਼ਬਾਰ ਨੇ ਗੁਪਤ ਜੰਗ ਬਰਲਿਨ ਅਤੇ ਟੋਕੀਓ ਨਾਮ ਤਹਿਤ ਇੱਕ ਸਨਸਨੀਖੇਜ਼ ਕਹਾਣੀ ਛਾਪੀ। ਸਟਾਲਿਨ ਦੀ ਜਾਨ ਲੈਣ ਦੀ ਇੱਕ ਹੋਰ ਕੋਸ਼ਿਸ਼, ਪਰ ਇਸ ਵਾਰ ਜਾਪਾਨੀਆਂ ਨੇ। ਇਹ ਕੋਸ਼ਿਸ਼ ਕਰੀਮੀਆ ਦੇ ਸ਼ਹਿਰ ਮਤਸੇਸਤਾ 'ਚ ਕੀਤੀ ਜਾਣੀ ਸੀ। ਕੀ ਇਹ ਸੰਭਵ ਸੀ? ਇਹ ਬਿਲਕੁਲ ਅਸੰਭਵ ਸੀ, ਕਿਉਂਕਿ ਉੱਥੇ ਇਮਾਰਤ ਦੁਆਲੇ 200 ਸੁਰੱਖਿਆ ਕਰਮੀ ਤਾਇਨਾਤ ਸਨ। ਸਾਡੇ ਗਾਰਡਾਂ ਦੀਆਂ ਤਿੰਨ ਪਰਤਾਂ ਸਨ, ਇੱਕ ਦੇ ਅੰਦਰ ਇੱਕ। ਅਸੀਂ ਸਾਰੇ ਇੱਕ ਦੂਜੇ ਨਾਲ ਸੰਪਰਕ 'ਚ ਰਹਿੰਦੇ ਸਾਂ। ਤੁਹਾਨੂੰ ਯਾਦ ਹੋਵੇਗਾ ਕਿ ਜਾਪਾਨੀ ਸਿਕਿਉਰਿਟੀ ਅਤੇ ਇੰਟੈਲੀਜੈਂਸ ਏਜੰਸੀ ਅੰਦਰ ਸਾਡਾ ਅਫ਼ਸਰ ਤਿਖਾਰਡ ਜੋਰਜ ਤਾਇਨਾਤ ਕੀਤਾ ਹੋਇਆ ਸੀ ਅਤੇ ਉਹਨੇ ਸਾਨੂੰ ਕੋਈ ਐਨੀ ਵੱਡੀ ਘੜੀ ਗਈ ਵਾਰਦਾਤ ਦੀ ਸਕੀਮ ਬਾਰੇ ਸੂਚਿਤ ਕਰ ਹੀ ਦੇਣਾ ਸੀ। ਸਾਨੂੰ ਖ਼ਦਸ਼ਾ ਹੈ ਕਿ ਇਹ ਜਾਪਾਨੀ ਨਹੀਂ ਸਨ, ਬਲਕਿ ਪੱਛਮੀ ਤਰਜ਼ ਦੀਆਂ ਸਨਸਨੀਖੇਜ਼ਤਾ ਦੀ ਨਕਲ ਕਰਦੇ ਸਾਡੇ ਅਜੋਕੇ ਪੱਤਰਕਾਰਾਂ ਦਾ ਖੋਜਿਆ ਕਾਰਾ ਸੀ। ਇਹ ਨੁਕਤਾ ਬਹੁਤ ਗੰਭੀਰ ਹੈ ਕਿ ਅਜੋਕੇ ਜਮਹੂਰੀਅਤ ਪਸੰਦ ਪੱਤਰਕਾਰਾਂ ਨੂੰ ਹਰ ਭਾਂਤ ਦੀਆਂ ਕਹਾਣੀਆਂ ਘੜਨ, ਵਿਅੰਗ ਲਿਖਣ ਅਤੇ ਨਿਰਾ-ਪੁਰਾ ਝੂਠ ਤੂਫ਼ਾਨ ਬੋਲ ਕੇ ਸਟਾਲਿਨ ਦੀ ਨਿੱਜੀ ਜ਼ਿੰਦਗੀ ਨਾਲ ਖੇਡਣ ਦੀ ਪੂਰੀ ਖੁੱਲ੍ਹ ਹੈ। ਅਮਰੀਕਾ ਦੀ FBI ਦੇ ਮੁਖੀ ਐਡਗਰ ਹੂਵਰ ਦੀਆਂ ਗੁਪਤ ਫਾਈਲਾਂ ਅਨੁਸਾਰ ਚੱਲਣ ਵਾਲੇ ਕੋਮਸੋਮੋਲਸਕਾਇਆ ਪ੍ਰਾਵਦਾ 'ਚ ਛਪੀ ਇੱਕ ਖ਼ਬਰ 'ਚ ਦੱਸਿਆ ਗਿਆ ਕਿ 17 ਅਕਤੂਬਰ 1938 ਨੂੰ ਲਵੋਵ 'ਚ ਸਟਾਲਿਨ ਤੇ ਹਿਟਲਰ ਦਰਮਿਆਨ ਇੱਕ ਮੀਟਿੰਗ ਹੋਈ। ਉਸ ਸਮੇਂ ਮਾਸਕੋ ਅਤੇ ਮੁਲਕ ਦੇ ਹੋਰਨਾਂ ਸ਼ਹਿਰਾਂ ਜਾਂ ਜ਼ਿਲ੍ਹਿਆਂ 'ਚ ਸਟਾਲਿਨ ਨਾਲ ਸਫ਼ਰ ਕਰਨ ਵਾਲੀ ਟੋਲੀ ਦਾ ਮੈਂ ਮੁਖੀ ਸੀ। ਇਸ ਸਮੇਂ ਮੇਰੇ ਸਹਾਇਕ ਕਾਈਕੋਵ, ਸਤਾਰੋਸਤਿਨ, ਓਰਲੋਵ, ਕਰੂਤਸੇਵ ਅਤੇ ਕਿਰਿਲਿਨ ਸਟਾਲਿਨ ਦੀ ਹਿਫ਼ਾਜ਼ਤ ਲਈ ਹਮੇਸ਼ਾ ਤਾਇਨਾਤ ਰਹਿੰਦੇ। ਅਸੀਂ ਸਾਰੇ ਬਿਆਨ ਕਰਦੇ ਹਾਂ ਕਿ ਇਹ ਬਿਲਕੁਲ ਝੂਠੀ ਜ਼ਹਿਰ ਉਗਲੀ ਹੈ ਕਿ ਹਿਟਲਰ ਤੇ ਸਟਾਲਿਨ ਲਵੋਵ 'ਚ ਕਦੇ ਮਿਲੇ ਸੀ।
ਗਲਾਸਨੋਸਤ ਅਖ਼ਬਾਰ ਵੱਲੋਂ ਮਿਸਲਾਂ ਦੀ ਕੀਤੀ ਗਈ ਵਿਆਖਿਆਤਮਕ ਖੋਜਬੀਨ 'ਚੋਂ ਇਹ ਪਤਾ ਲੱਗਦਾ ਹੈ ਕਿ ਉਸ ਸਮੇਂ ਸਟਾਲਿਨ ਮਾਸਕੋ 'ਚ ਹੀ ਸੀ ਅਤੇ ਇੱਕ ਸਰਕਾਰੀ ਸਮਾਰੋਹ 'ਚ ਮੁਲਕ ਭਰ ਦੇ ਕਾਮਿਆਂ ਨੂੰ ਜੀ ਆਇਆਂ ਕਹਿ ਰਿਹਾ ਸੀ। ਚਗੋਨਿਓਕ ਰਸਾਲੇ ਨੇ ਏ. ਓਰਲੋਵ ਵੱਲੋਂ ਲਿਖੀ ਸਟਾਲਿਨ ਦੇ ਜੁਰਮਾਂ ਦਾ ਗੁੱਝਾ ਇਤਿਹਾਸ ਨਾਮੀ ਕਿਤਾਬ ਦੇ ਕੁਝ ਅੰਸ਼ ਛਾਪੇ ਸਨ। ਇਹ ਅਲੈਕਜ਼ਾਂਦਰ ਓਰਲੋਵ ਕੌਣ ਹੈ? ਇਹ ਦੋ ਦਫ਼ਾ ਲੂਬਿਆਨਕਾ ਜੇਲ੍ਹ 'ਚ ਬੰਦ ਰਹਿ ਚੁੱਕਿਆ ਲੇਵ ਫੈਲਡਵਿਨ ਹੈ। ਉਹ ਕਾਕੇਸ਼ਸੀਆ ਤੋਂ ਆਇਆ ਸੀ, ਜਿੱਥੇ ਉਹ ਕਿਸੇ ਬਾਰਡਰ ਗਾਰਦਾਂ ਦਾ ਕਮਾਂਡਰ ਸੀ। 1930ਵਿਆਂ 'ਚ ਫੈਲਡਵਿਨ ਸੋਵੀਅਤ ਰੂਸ 'ਚੋਂ ਭੱਜ ਗਿਆ, ਜਿੱਥੇ ਜਾ ਕੇ ਉਹਨੇ ਇਹ ਪਰੀ-ਕਥਾ ਝਰੀਟੀ। ਉਹ ਕਦੇ ਵੀ ਸਟਾਲਿਨ ਦੇ ਨੇੜੇ ਨਹੀਂ ਰਿਹਾ। ਉਹ ਕਮਿਸਾਰ ਪਾਊਕਰ ਵਰਗੇ ਓਜੀਪੀਯੂ ਦੇ ਕੁਝ ਮੁਖੀਆਂ ਨੂੰ ਹੀ ਮਿਲਿਆ ਸੀ। ਉਹ ਅਸਲੋਂ ਹੀ ਗਪੌੜਸੰਖ ਹੈ। ਕੀ ਇਸ ਗੱਲ ਦੀ ਕੋਈ ਰੱਤੀ ਭਰ ਵੀ ਸੰਭਾਵਨਾ ਹੈ ਕਿ ਉਹਨੇ ਸਟਾਲਿਨ ਨੂੰ ਹਿਟਲਰ ਨਾਲ ਮਿਲਦੇ ਨੂੰ ਵੇਖਿਆ ਹੋਊ, ਜਦਕਿ ਸਟਾਲਿਨ ਦੇ ਨਿੱਜੀ ਗਾਰਡਾਂ ਦੇ ਤੌਰ 'ਤੇ ਅਸੀਂ ਸੁੱਤੇ ਪਏ ਹੋਏ ਸਾਂ? ਸਟਾਲਿਨ ਨੇ ਆਪਣੇ ਕੋਲ ਕਦੇ ਵੀ ਪਿਸਤੌਲ ਨਹੀਂ ਰੱਖਿਆ ਸੀ। ਉਹ ਆਪਣੀ ਫ਼ੌਜੀ ਵਰਦੀ ਪਹਿਨਦਾ ਸੀ, ਜਿਹਦੇ 'ਤੇ ਨਾ ਕੋਈ ਝਾਲਰ ਜਾਂ ਕੋਈ ਮੈਡਲ ਜਾਂ ਕੋਈ ਹੋਰ ਕਿਸੇ ਕਿਸਮ ਦੀ ਕੋਈ ਸਜਾਵਟ ਨਹੀਂ ਕੀਤੀ ਹੁੰਦੀ ਸੀ। ਫੈਲਡਵਿਨ ਦੱਸਦਾ ਹੈ ਕਿ ਸਟਾਲਿਨ ਦਾ ਬਾਡੀਗਾਰਡ ਇਨੋਬਕੀਮੋਵ ਟਰਾਟਸਕਵਾਦੀ ਸੀ। ਇਹ ਨਿਰਾ ਚਿੱਟਾ ਝੂਠ ਹੈ। 1930 ਤੋਂ ਲੈ ਕੇ ਐਨ. ਵਲਾਸਿਕ, ਵੀ. ਰੁਮਿਆਂਤਸੇਵ ਅਤੇ ਏ. ਬੋਗਦਾਨੋਵ ਸਟਾਲਿਨ ਦੇ ਨਿੱਜੀ ਬਾਡੀਗਾਰਡ ਸਨ। ਇਵਦੋਕੀਮੋਵ ਰੂਸੀ ਕਮਿਊਨਿਸਟ ਪਾਰਟੀ ਦੀ ਉੱਤਰ ਕਾਕੇਸ਼ਿਆਈ ਪਾਰਟੀ ਦਾ ਸਕੱਤਰ ਸੀ। ਆਪਣੇ ਸਮੇਂ 'ਚ ਉਹ ਸਟਾਲਿਨ ਤੋਂ ਐਮ. ਸ਼ੋਲੋਖੋਵ ਨੂੰ ਗ੍ਰਿਫ਼ਤਾਰ ਕਰਨ ਦੀ ਇਜਾਜ਼ਤ ਦੇਣ ਦੀ ਮੰਗ ਕਰਦਾ ਸੀ ਅਤੇ ਇਹ ਕਿ ਸ਼ੋਲੋਖੋਵ ਦੀ ਥਾਂ 'ਤੇ ਉਹਨੂੰ ਉਸ ਕੁਰਸੀ 'ਤੇ ਬਿਠਾ ਦੇਵੇ। ਇਉਂ ਫੈਲਡਵਿਨ ਲਿਖਦਾ ਹੈ ਕਿ ਸਟਾਲਿਨ ਨੇ ਪਾਊਕਰ ਨੂੰ ਕਿਹਾ ਕਿ ਉਹ ਸਟਾਲਿਨ ਲਈ ਕਾਮ ਉਕਸਾਊ ਪੋਰਨੋਗ੍ਰਾਫਿਕ ਫੋਟੋਆਂ ਲਿਆ ਕੇ ਦੇਵੇ। 24 ਘੰਟੇ ਸਟਾਲਿਨ ਦੇ ਨਾਲ-ਨਾਲ ਰਹਿਣ ਵਾਲੇ ਅਸੀਂ ਉਹਦੇ ਨਿੱਜੀ ਬਾਡੀਗਾਰਡਾਂ ਨੇ ਕਦੀ ਵੀ ਅਜਿਹਾ ਗੰਦਮੰਦ ਨਹੀਂ ਦੇਖਿਆ। ਆਪਣੇ ਅਧਿਐਨ ਕਮਰੇ 'ਚ ਡੀ. ਵੈਦਨੋਈ, ਐਮ. ਸ਼ੋਲੋਖੋਵ, ਐਮ. ਗੋਰਕੀ, ਐਮ. ਮਾਯਾਕੋਵਸਕੀ ਦੀਆਂ ਹੀ ਤਸਵੀਰਾਂ ਲੱਗੀਆਂ ਹੋਈਆਂ ਸਨ। ਬਾਕੀ ਦੀਆਂ ਦੀਵਾਰਾਂ ਖਾਲਮ-ਖਾਲੀ ਸਨ। ਉਹ ਬਹੁਤ ਸੰਜਮ ਨਾਲ ਰਹਿਣ ਵਾਲਾ ਸ਼ਖ਼ਸ ਸੀ। ਇਹ ਫੈਲਡਵਿਨ ਕਹਿੰਦਾ ਹੈ ਕਿ ਸਟਾਲਿਨ ਦਾ ਹੁਕਮ ਸੀ ਕਿ ਦਾਚੇ ਨੂੰ ਜਾਂਦੀ ਸੜਕ 'ਤੇ ਰਾਹ 'ਚ ਪੈਂਦੇ ਘਰਾਂ ਨੂੰ ਢਾਹ ਦਿੱਤਾ ਜਾਵੇ। ਜਿਸ ਕਿਸੇ ਨੂੰ ਵੀ ਮਾਸਕੋ ਅਤੇ ਇਹਦੇ ਬਾਹਰੀ ਇਲਾਕਿਆਂ ਦੀ ਕੀਤੀ ਮੁੜ-ਉਸਾਰੀ ਦੀ ਥੋੜ੍ਹੀ ਬਹੁਤ ਵੀ ਵਾਕਫ਼ੀਅਤ ਹੈ, ਅਜਿਹੇ ਬੌਂਗੇਪਣੇ 'ਤੇ ਹੱਸੂਗਾ ਹੀ ਕਿ ਇਹਨਾਂ ਖੇਤਰਾਂ 'ਚ ਵੱਡੀਆਂ-ਵੱਡੀਆਂ ਰਿਹਾਇਸ਼ੀ ਜਗ੍ਹਾਵਾਂ, ਫੈਕਟਰੀਆਂ ਆਦਿ ਇਸ ਮੁੱਖ ਸੜਕ ਦੇ ਦੋਹੀਂ ਪਾਸੀਂ ਬਣੀਆਂ ਹੋਈਆਂ ਹਨ। ਉਸ ਦੇ ਦਾਚੇ 'ਤੇ ਸਟਾਲਿਨ ਦੀ ਸੁਰੱਖਿਆ 1200 ਤੋਂ ਵੱਧ ਗਾਰਡ ਕਰਦੇ ਸਨ।
ਇਹ ਕਿੰਨੀ ਹਾਸੋਹੀਣੀ ਗੱਲ ਹੈ ਕਿ ਜਿਸ ਇਨਸਾਨ ਅੰਦਰ ਵੀ ਮਾੜਾ ਮੋਟਾ ਵੀ ਦਿਮਾਗ਼ ਹੈ, ਉਹ ਜਾਣ ਸਕਦਾ ਹੈ ਕਿ ਇਹ ਨਿਰਾ ਝੂਠ ਹੈ। ਮੈਂ ਇਸ ਦੁਸ਼ਮਣ ਫੈਲਡਬਿਨ ਵੱਲੋਂ ਛੱਡੇ ਗਪੌੜਾਂ ਦੀ ਹੋਰ ਲਿਸਟ ਨਹੀਂ ਦੇ ਸਕਦਾ। ਇੱਕ ਹੋਰ ਨਵੀਂ ਸਨਸਨੀ ਵੱਲ ਆਉਂਦੇ ਹਾਂ ਕਿ ਸਟਾਲਿਨ ਹਮੇਸ਼ਾ ਹੀ ਆਪਦਾ ਇੱਕ ਹਮਸ਼ਕਲ ਰੱਖਦਾ ਹੁੰਦਾ ਸੀ। ਈਵਨਿੰਗ ਦੋਨੇਤਸਕ ਅਤੇ ਕ੍ਰੀਮੀਅਨ ਪ੍ਰਾਵਦਾ ਨੇ ਇਸ ਹਮਸ਼ਕਲ ਵਾਲੀ ਸਨਸਨੀ ਨੂੰ ਬਹੁਤ ਹੁੱਬ ਕੇ ਪ੍ਰਚਾਰਿਆ ਕਿ ਸਟਾਲਿਨ ਦਾ ਇੱਕ ਹਮਸ਼ਕਲ ਹੈ, ਐਵਸੇਈ ਲਿਊਬਿਤਸਕੀ। ਉਸ ਤੋਂ ਬਾਅਦ ਪ੍ਰਾਵਦਾ ਲਗਾਤਾਰ ਇਸ ਝੂਠ-ਤੂਫ਼ਾਨ ਨੂੰ ਪ੍ਰਸਾਰਦਾ ਰਿਹਾ। ਇਹਨਾਂ ਅਖ਼ਬਾਰਾਂ ਨੂੰ ਇਸ ਬੇਫ਼ਾਲਤੂ ਦੇ ਝੂਠ-ਤੂਫ਼ਾਨ ਨੂੰ ਪ੍ਰਸਾਰਨ ਦੀ ਲੋੜ ਕਿਉਂ ਪਈ, ਮੈਨੂੰ ਇਹ ਸਮਝ ਨਹੀਂ ਪਈ। ਅਜਿਹੀ ਬਕੜਵਾਹ ਨੂੰ ਛਾਪਣ ਤੋਂ ਪਹਿਲਾਂ ਇਹਨਾਂ ਅਖ਼ਬਾਰਾਂ ਦੇ ਮੁੱਖ ਸੰਪਾਦਕ ਨੂੰ ਪਾਰਟੀ ਦੀ ਕੇਂਦਰੀ ਕਮੇਟੀ ਦੇ ਮਿਸਲਖਾਨਿਆਂ ਦੀ ਫਰੋਲਾ-ਫਰਾਲੀ ਕਰ ਲੈਣੀ ਚਾਹੀਦੀ ਸੀ, ਸੋਵੀਅਤ ਸੰਘ ਦੀ ਕਮਿਊਨਿਸਟ ਪਾਰਟੀ ਦੇ ਸਾਬਕਾ ਮੈਂਬਰਾਂ ਨਾਲ ਗੱਲਬਾਤ ਕਰ ਲੈਣੀ ਚਾਹੀਦੀ ਸੀ। ਪਰ ਜਿਵੇਂ ਕਿ ਅਸੀਂ ਪਹਿਲਾਂ ਹੀ ਦੱਸ ਆਏ ਹਾਂ ਕਿ ਪ੍ਰਾਵਦਾ ਅਖ਼ਬਾਰ ਦੇ ਹਿੱਤ 'ਚ ਇਹ ਖੋਜਬੀਨ ਨਹੀਂ ਜਾਂਦੀ ਸੀ, ਕਿਉਂਕਿ ਇਹ ਅਖ਼ਬਾਰ ਹੁਣ ਕਿਸੇ ਵਿਦੇਸ਼ੀ ਖਰਬਪਤੀ ਦੀ ਮਲਕੀਅਤ ਹੈ। ਮੈਂ ਤੇ ਮੇਰੇ ਸਾਥੀ ਕਿਉਂਕਿ ਅਮਲੀ ਰੂਪ 'ਚ ਦਿਨ ਦੇ 24 ਘੰਟੇ ਸਾਲਾਂ ਬੱਧੀ ਸਟਾਲਿਨ ਦੇ ਨਾਲ-ਨਾਲ ਰਹਿੰਦੇ ਰਹੇ ਸਾਂ ਅਤੇ ਇਸ ਨਾਤੇ ਅਸੀਂ ਪੱਕ ਨਾਲ ਹੀ ਸਟਾਲਿਨ ਦੇ ਕਿਸੇ ਹਮਸ਼ਕਲ ਵਰਗੀ ਕਿਸੇ ਸ਼ੈਅ ਦੇ ਦਰਸ਼ਨ ਜ਼ਰੂਰ ਕੀਤੇ ਹੁੰਦੇ। ਅਗਰ ਸਟਾਲਿਨ ਦਾ ਕੋਈ ਹਮਸ਼ਕਲ ਹੋਂਦ 'ਚ ਹੁੰਦਾ ਤਾਂ ਉਹਦੇ ਲਈ ਇੱਕ ਹੋਰ ਗੱਡੀ, ਐਨ ਉਹੋ ਜਿਹੀ ਜਿਹੋ ਜਿਹੀ ਸਟਾਲਿਨ ਸਵਾਰੀ ਕਰਨ ਲਈ ਵਰਤਦਾ ਸੀ, ਹੋਣੀ ਚਾਹੀਦੀ ਸੀ, ਉਹੋ ਜਿਹਾ ਹੀ ਹਮਸ਼ਕਲ ਡਰਾਈਵਰ, ਉਹੋ ਜਿਹੇ ਬਾਡੀਗਾਰਡ, ਉਹਦੇ ਵਰਗੀ ਸਮਾਂ-ਸੂਚੀ, ਕਾਨਫ਼ਰੰਸ ਦੇ ਉਹੀ ਕਾਗ਼ਜ਼ਾਤ ਅਤੇ ਉਹੀ ਜਿਹੇ ਚਿਕਨ ਚੱਕਰ। ਇਹ ਬਿਲਕੁਲ ਹੀ ਬੇਫ਼ਾਲਤੂ ਦੀ ਬਕਵਾਸ ਹੈ। ਐਮ. ਰੀਜ਼ੀਨ, ਪੀ. ਲਿਤਸੀ ਲਿਸੀਤਸਿਆਨ, ਐਨ. ਗੋਲੋਵਾਨੋਵ, ਐਸ. ਸਮੋਸੁਦ ਜਾਂ ਵੀ. ਬਾਰਸੋਵ ਵਰਗੇ ਬੋਲਸ਼ੋਈ ਥੀਏਟਰ ਦੇ ਮੰਝੇ ਹੋਏ ਫ਼ਨਕਾਰਾਂ ਨੂੰ ਕੋਈ ਉੱਲੂ ਕਿਵੇਂ ਬਣਾ ਸਕਦਾ ਹੈ, ਜਿਨ੍ਹਾਂ ਨੇ ਝੱਟ ਦੇਣੇ ਹੀ ਉਸ ਹਮਸ਼ਕਲ ਨੂੰ ਪਹਿਚਾਣ ਲੈਣਾ ਸੀ, ਕਿਉਂਕਿ ਉਹ ਸਟਾਲਿਨ ਦੇ ਲਗਾਤਾਰ ਸੰਪਰਕ 'ਚ ਸਨ ਅਤੇ ਉਸ ਨਾਲ ਮੀਟਿੰਗਾਂ ਕਰਦੇ ਰਹਿੰਦੇ ਸਨ। ਐਮ. ਸਤਾਰੋਸਤਿਨ ਵਰਗੇ ਬਾਡੀਗਾਰਡਾਂ ਦੇ ਬਿਆਨ ਦੱਸਦੇ ਹਨ, ਸਟਾਲਿਨ ਦਾ ਕੋਈ ਹਮਸ਼ਕਲ ਨਹੀਂ ਸੀ। 1937-1953 ਤੱਕ ਦੇ ਅਰਸੇ ਦੌਰਾਨ ਕਦੇ ਵੀ ਕੋਈ ਹਮਸ਼ਕਲ ਜਾਂ ਅਜਿਹਾ ਕੋਈ ਬੰਦਾ ਨਹੀਂ ਦੇਖਿਆ ਜਿਸਨੂੰ ਮੈਂ ਨਾ ਪਹਿਚਾਣਦਾ ਹੋਵਾਂ। ਹਰ ਰੋਜ਼ ਸਟਾਲਿਨ ਦੇ ਕ੍ਰੈਮਲਿਨ, ਉਹਦੇ ਦਾਚੇ, ਕ੍ਰੀਮੀਆ ਵਿਚਲੇ ਸਰਕਾਰੀ ਦਾਚੇ ਤੋਂ ਆਉਣ-ਜਾਣ ਵੇਲੇ ਮੈਂ ਉਹਦੇ ਨਾਲ-ਨਾਲ ਹੀ ਹੁੰਦਾ ਸੀ ਅਤੇ ਇਹਨਾਂ ਸਾਰੇ ਸਾਲਾਂ ਦੌਰਾਨ ਜੇਕਰ ਕੋਈ ਹਮਸ਼ਕਲ ਹੁੰਦਾ ਤਾਂ ਉਹਨੂੰ ਘੱਟੋ-ਘੱਟ ਇੱਕ-ਦੋ ਵਾਰੀ ਤਾਂ ਜ਼ਰੂਰ ਹੀ ਦੇਖਦੇ। ਇਹੀ ਗੱਲ ਬਾਡੀਗਾਰਡ ਆਈ. ਓਰਲੋਵ ਨੇ ਵੀ ਕਹੀ। ਸਟਾਲਿਨ ਆਪਦੀ ਦੇਖਭਾਲ ਆਪ ਹੀ ਕਰਦਾ ਸੀ। ਉਹਨੇ ਕਦੇ ਕਿਸੇ ਨੂੰ ਆਪਦੀ ਦਾੜ੍ਹੀ ਬਣਾਉਣ ਲਈ ਨਹੀਂ ਕਿਹਾ ਅਤੇ ਆਪਣੇ ਨਿੱਤਾ ਪ੍ਰਤੀ ਦੇ ਕੰਮਾਂ-ਕਾਰਾਂ ਲਈ ਜੋ ਵੀ ਕਰਨਾ ਪੈਂਦਾ ਹੈ, ਉਹ ਸਟਾਲਿਨ ਖ਼ੁਦ ਕਰਦਾ ਸੀ।
ਕਿਰੋਵ ਦੀ ਮੌਤ ਤੋਂ ਬਾਅਦ ਉਹ ਆਪ ਹੀ ਇਕੱਲਾ ਸਟੀਮ ਬਾਥ, ਭਾਫ਼ ਇਸ਼ਨਾਨ ਕਰਦਾ ਹੁੰਦਾ ਸੀ। ਸ਼ਾਇਦ ਅਖ਼ਬਾਰ ਪ੍ਰਾਵਦਾ ਸੋਚਦਾ ਹੋਵੇ ਕਿ ਸਟਾਲਿਨ ਦੇ ਘਰ ਕੰਮ ਕਰਨ ਵਾਲੀ, ਉਹਦੇ ਕੱਪੜੇ ਧੋਣ, ਉਹਨਾਂ ਨੂੰ ਇਸਤਰੀ ਕਰਨ ਅਤੇ ਖਾਣਾ ਬਣਾਉਣ ਵਾਲੀ ਮਿਸਿਜ਼ ਬੁਤੂਯੋਵਾ ਹੀ ਸਟਾਲਿਨ ਦੀ ਹਮਸ਼ਕਲ ਸੀ। ਉਹ ਉਹਦੇ ਨਾਲ ਬਹੁਤ ਨਿਮਰਤਾ ਨਾਲ ਪੇਸ਼ ਆਉਂਦਾ ਸੀ ਅਤੇ ਉਹਨੇ ਆਪਣੇ ਦਸਤਖ਼ਤ ਕਰਕੇ ਆਪਣੀ ਇੱਕ ਫੋਟੋ ਵੀ ਉਹਨੂੰ ਦਿੱਤੀ ਸੀ। ਅਜਿਹਾ ਮਾਣ-ਸਨਮਾਨ ਹੋਰ ਕਿਸੇ ਨੂੰ ਵੀ ਹਾਸਲ ਨਹੀਂ ਸੀ ਹੋਇਆ। ਦੇਸ਼ ਪ੍ਰੇਮ ਦੀ ਮਹਾਨ ਜੰਗ ਦੌਰਾਨ ਮਾਰਸ਼ਲ ਜ਼ੂਕੋਵ ਉਸਦਾ ਲਗਾਤਾਰ ਸਲਾਹਕਾਰ ਸੀ, ਜਿਸਦੀ ਉਹ ਉਹਦੀ ਬਹਾਦਰੀ, ਦਿਆਨਤਦਾਰੀ ਅਤੇ ਸਿੱਧੇ ਸਪਾਟ ਸੁਭਾਅ ਕਰਕੇ ਬਹੁਤ ਇੱਜ਼ਤ ਕਰਦਾ ਸੀ। ਪੋਲਿਟਬਿਊਰੋ ਦੇ ਮੈਂਬਰ ਵੀ ਲਗਾਤਾਰ ਸਲਾਹ ਦੇਣ ਲਈ ਸਨ, ਪਰ ਉਹਨੂੰ ਕਿਸੇ ਖਾਸ ਸਲਾਹ ਦੀ ਕੋਈ ਜ਼ਰੂਰਤ ਨਹੀਂ ਸੀ, ਕਿਉਂਕਿ ਦਾਅ-ਪੇਚਾਂ ਦੇ ਮਾਮਲੇ 'ਚ ਉਹ ਪੂਰਾ ਨਿਪੁੰਨ ਸੀ ਅਤੇ ਉਹਦੀ ਯਾਦਾਸ਼ਤ ਕਮਾਲ ਦੀ ਸੀ। ਉਹ ਹਮੇਸ਼ਾ ਤਰਕ ਨਾਲ ਗੱਲ ਕਰਦਾ। ਉਹ ਕਦੇ ਅਜਿਹੇ ਲਫ਼ਜ਼ ਇਸਤੇਮਾਲ ਨਾ ਕਰਦਾ ਜਿਨ੍ਹਾਂ ਦਾ ਕੋਈ ਮਤਲਬ ਨਾ ਹੁੰਦਾ ਜਿਹੜਾ ਕਿ ਕਹਿਣਾ ਹੁੰਦਾ ਸੀ। ਉਹ ਬਹੁਤ ਮਜ਼ਾਹੀਆ ਵੀ ਹੋ ਸਕਦਾ ਸੀ, ਪਰ ਉਹਨੂੰ ਜੀ ਹਜ਼ੂਰੀਏ ਅਤੇ ਆਪਣੀ ਕਿਸੇ ਵੀ ਸੋਚ-ਵਿਚਾਰ ਵਾਲੇ ਨਾ ਹੋਣ ਵਾਲੇ ਬੰਦੇ ਬਿਲਕੁਲ ਪਸੰਦ ਨਹੀਂ ਸਨ। ਕਿਸੇ ਮਸਲੇ 'ਤੇ ਮੇਰੇ ਨਾਲ ਗੱਲਬਾਤ ਕਰਦਿਆਂ ਸਟਾਲਿਨ ਇੱਕ ਪਲ ਲਈ ਸੋਚਦਾ ਅਤੇ ਕਹਿੰਦਾ, "ਸ਼ਾਇਦ ਤੂੰ ਸਹੀ ਐਂ, ਮੈਂ ਇਹਦੇ ਬਾਰੇ ਸੋਚਾਂਗਾ।" ਨੇੜਲੇ ਦਾਚੇ 'ਚ ਰਹਿਣ ਵਾਲੀ ਨਰਸ ਵੇਲੇਨਤੀਨਾ ਇਸਤੋਮੀਨਾ, ਗਾਰਡਾਂ ਦਾ ਸਾਬਕਾ ਕਮਾਂਡੈਂਟ ਆਈ. ਸੇਮੇਨੋਵ, ਬਾਡੀਗਾਰਡਾਂ ਨੂੰ ਸ਼੍ਰੇਣੀਬੱਧ ਕਰਨ 'ਚ ਮੋਹਰੀ ਕੈਪਟਨ ਵੀ. ਕਰੂਤਾਸ਼ੇਵ, ਸਾਰਿਆਂ ਦਾ ਕਹਿਣਾ ਸੀ ਕਿ ਇਹਨਾਂ ਝੂਠ-ਤੂਫ਼ਾਨਾਂ 'ਚ ਕੋਈ ਵੀ ਹਕੀਕਤ ਨਹੀਂ ਹੈ ਅਤੇ ਕਿ ਸੋਵੀਅਤ ਯੂਨੀਅਨ ਅਤੇ ਸਟਾਲਿਨ ਦੇ ਦੋਖੀ ਹੀ ਹਨ ਜਿਹੜੇ ਸਟਾਲਿਨ ਦੇ ਇਸ ਹਮਸ਼ਕਲ ਬਾਰੇ ਭਕਾਈ ਮਾਰ ਰਹੇ ਹਨ। ਅਗਰ ਉਹ ਮਰਹੂਮ ਗੋਬਲਜ਼, ਹਿਟਲਰ ਦਾ ਪ੍ਰਚਾਰ ਮੰਤਰੀ, ਇਹਨਾਂ ਸਾਰੀਆਂ ਕਥਾਵਾਂ ਅਤੇ ਝੂਠ-ਤੂਫ਼ਾਨਾਂ ਨੂੰ ਸੁਣ ਲਵੇ ਤਾਂ ਉਹ ਆਪਦੀ ਕਬਰ 'ਚ ਲੇਟਿਆਂ ਉਸਲਵੱਟੇ ਲੈਂਦਿਆਂ ਆਪਣੇ ਆਪ ਨੂੰ ਬੌਣਾ ਮਹਿਸੂਸ ਕਰ ਰਿਹਾ ਹੋਊ। ਸਾਰੀ ਜੰਗ ਦੌਰਾਨ ਉਹ ਕਦੇ ਵੀ ਅਜਿਹੀ ਸ਼ਾਨਦਾਰ ਕਥਾ ਨਹੀਂ ਘੜ ਸਕਿਆ। ਪਰ ਸਟਾਲਿਨ ਦੀ ਸਮਾਧ 'ਤੇ ਪਏ ਇਸ ਗੰਦਮੰਦ ਨੂੰ ਇਤਿਹਾਸ ਲਾਜ਼ਮੀ ਹੂੰਝ ਸੁੱਟੇਗਾ।